ਇੰਚਾਰਜ ਹੈ ਕਿ ਚਾਂਦੀ ਇੰਚਾਰਜ ਹੈ ਕਿ ਢੋਸ ਢੋਟ ਜਾਂ ਢੋਸ ਕੌਣ ਹੈ ਇੱਥੇ, ਸਮਝ ਨਹੀਂ ਆਉਂਦਾ। ਅੱਛਾ, ਥੱਲੇ ਵਾਲੇ ਵੀ ਬੌਂਦਲੇ, ਉੱਪਰ ਵਾਲੇ ਵੀ ਬੌਂਦਲੇ ਹੋ, ਪਤਾ ਇਹਨੂੰ ਉਹਨਾਂ ਨੂੰ ਵੀ ਕੁਝ ਨਹੀਂ ਲੱਗ ਰਿਹਾ। ਹਾਂਜੀ, ਉਹਨਾਂ ਨੂੰ ਦਿੱਲੀ ਵਾਲੇ ਨੱਪੀ ਤੁਰੇ ਫਿਰਦੇ ਆ ਤੇ ਦਿੱਲੀ ਵਾਲਿਆਂ ਨੂੰ ਸਮਝਦੇ ਕੁਝ ਨਹੀਂ। ਤੇ ਹੁਣ ਲੁੱਟ ਖਸੁੱਟ ਦਾ ਕੰਮ ਹੈ, ਸਾਰਿਆਂ ਨੂੰ ਪੈਸੇ ਲੱਗ ਗਏ, ਕਿਸੇ ਨੂੰ 20 ਕਰੋੜ, ਕਿਸੇ ਨੂੰ 2 ਕਰੋੜ, ਕਿਸੇ ਜੇ MLA ਬਣ ਗਿਆ ਉਹਨੂੰ 5 ਕਰੋੜ। ਸੁਣ ਰਿਹਾ ਅਖਬਾਰਾਂ 'ਚ, ਮੈਨੂੰ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਅਰੇ ਆ ਜਿਹੜੀ ਇਹਨਾਂ 'ਚ ਆ ਰਿਹਾ। ਸੋ ਮੇਰਾ ਮਤਲਬ ਕਹਿਣ ਦਾ ਯਾਰ, ਤੁਹਾਡੀ ਕਿਹਨੂੰ ਚਿੰਤਾ? ਸਾਡੇ ਰਾਜ 'ਚ ਘੱਟੋ ਘੱਟ ਲੁੱਟ ਖਸੁੱਟ ਤਾਂ ਨਹੀਂ ਸੀ।
ਨਹੀਂ ਸੀ।
ਹੈ ਤੇ ਜੇ ਅਸੀਂ ਕੋਈ ਗੱਲ ਕਹਿਤੀ ਤਾਂ ਪੂਰੀ ਕੀਤੀ। ਤੇ ਮੈਂ ਬੀਬੀ ਜੀ ਤੁਹਾਨੂੰ ਵੀ ਬੜੀ ਵਾਰ ਬੇਨਤੀ ਕੀਤੀ ਕਿ 10 ਕਰੋੜ ਰੁਪਇਆ ਕਪੂਰਥਲੇ ਦਾ ਆਇਆ, ਉਦੋਂ ਤੁਸੀਂ ਇੰਚਾਰਜ ਹੁੰਦੇ ਸੀ, ਹੁਣ ਦਾ ਪਤਾ ਨਹੀਂ। ਤੇ 10 ਕਰੋੜ ਰੁਪਇਆ ਸਾਡਾ ਵਾਪਸ ਲੈ ਕੇ ਦਿਓ। ਲਿਆਂਦਾ ਬੜੀ ਮੁਸ਼ਕਲ ਨਾਲ ਉਹਦੇ ਪੈਸੇ। ਚਲੋ 10।